ਲੱਗੀ ਬਿਨਾ ਰੈਣ ਨਾ ਜਾਗੇ ਕੋਈ, ਸੋ ਜਾਗੇ ਜਿਸ ਆਪ ਜਗਾਵੇ, ਹੋਰ ਨਾ ਜਾਗੇ ਕੋਈ। ਸੁਣ ਕੇ ਮੇਰੇ ਮਨ ਵਿੱਚ ਖਿਆਲ ਆਇਆ, ਸਾਡੇ ਵਰਗੇ ਕਹਿੰਦੇ ਨੇ ਸਵੇਰੇ ਉੱਠਿਆ ਨਹੀਂ ਜਾਂਦਾ। ਕਿਉਂ ਨਹੀਂ ਉੱਠਿਆ ਜਾਂਦਾ? ਕਿਉਂਕਿ ਸਾਡੀ ਅਜੇ ਲੱਗੀ ਨਹੀਂ। ਸੱਚਮੁੱਚ ਜੇ ਕਿਸੇ ਬੰਦੇ ਨਾਲ ਵੀ ਲੱਗੀ ਹੋਵੇ ਨਾ ਪ੍ਰੀਤ, ਬਾਰਾਂ ਵਜੇ ਜੇ ਸੋਈਏ ਤੇ ਅਗਲਾ ਆਖੇ ਨਾ ਦੋ ਵਜੇ ਫਿਰ ਉੱਠਣਾ, ਤੇ ਸਾਡੇ ਅੰਦਰ ਉਹੀ ਤਾਜ਼ਗੀ ਹੋਏਗੀ, ਕਿਉਂਕਿ ਅੰਦਰ ਪ੍ਰੀਤ ਹੋਏਗੀ, ਅੰਦਰ ਪਿਆਰ ਹੋਏਗਾ। ਉਦੋਂ ਨੀਂਦ ਪਿਆਰੀ ਨਹੀਂ, ਉਦੋਂ ਪ੍ਰੀਤਮ ਪਿਆਰਾ ਹੁੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਪ੍ਰੀਤ ਦਾ, ਉਸ ਪਿਆਰ ਦਾ ਆਨੰਦ ਮਾਣਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਦੇ ਅੰਦਰ ਕਿਰਪਾ ਕਰਦੇ ਨੇ। ਗੁਰੂ ਜੀ ਕਹਿੰਦੇ, ਜੇ ਕਿਤੇ ਮੁਸੀਬਤ ਪਵੇ ਨਾ ਤੇ ਪਿਆਰੇ ਤੋਂ ਅੱਗੇ ਹੋ ਕੇ ਮਰਨ ਨੂੰ ਚਿੱਤ ਕਰਦਾ ਹੈ, ਪਿਆਰੇ ਤੋਂ ਪਹਿਲੋਂ ਮਰਨ ਨੂੰ ਚਿੱਤ ਕਰਦਾ ਹੈ। ਜਿਸ ਪਿਆਰੇ ਸਿਓ ਨੇਹ ਹੋ ਤਿਸ ਆਗੈ ਮਰ।